ਅਰਦਾਸ ਵਿੱਚ ਤਿੰਨ ਵਾਰ ਵਾਹਿਗੁਰੂ ਕਿਉਂ ਆਉਂਦਾ ਹੈ? ਅਸੀਂ ਅਰਦਾਸ ਵਿੱਚ ਆਖਦੇ ਹਾਂ, ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੈ। ਇੱਥੇ ਵਾਹਿਗੁਰੂ ਤਿੰਨ ਵਾਰੀ ਆਉਂਦਾ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਇਹ ਪੰਜ ਵਾਰੀ ਕਿਉਂ ਨਹੀਂ, ਇੱਕ ਵਾਰੀ ਕਿਉਂ ਨਹੀਂ? ਸਾਡੀ ਅਰਦਾਸ ਭਾਵੇਂ 3-4 ਮਿੰਟ ਦੀ ਹੈ, ਪਰ ਇਸ ਦੇ ਹਰ ਸ਼ਬਦ ਵਿੱਚ ਇਤਿਹਾਸ, ਭਾਵਨਾ, ਗੰਭੀਰ ਸੰਕਲਪ ਤੇ ਬਹੁਤ ਡੂੰਘਾਈ ਭਰੀ ਹੋਈ ਹੈ। ਅਰਦਾਸ ਗੁਰੂ ਸਾਹਿਬ ਦੀ ਨਹੀਂ ਬਣਾਈ, ਇਹ ਪੰਥ ਦੀ ਬਣਾਈ ਹੋਈ ਹੈ ਅਤੇ ਪੰਥ ਦੇ ਵਿਦਵਾਨਾਂ, ਸੂਝਵਾਨਾਂ ਨੇ ਇਹ ਤਿੰਨ ਵਾਰ ਬਹੁਤ ਸੋਚ ਸਮਝ ਕੇ ਰੱਖਿਆ ਹੈ। ਅਸਲ ਵਿੱਚ ਸਿਮਰਨ ਹੋਈ ਤਿੰਨ ਤਰੀਕਿਆਂ ਨਾਲ ਸਕਦਾ ਹੈ। ਵਾਹਿਗੁਰੂ ਵਾਹਿਗੁਰੂ ਨਾਮ ਚਿੱਤ ਆਵੇ, ਇਹ ਚਿੱਤ ਆਣਾ ਤਿੰਨ ਤਰੀਕਿਆਂ ਨਾਲ ਹੋ ਸਕਦਾ ਹੈ। ਮਨਸਾ ਵਾਚਾ ਕਰਮ, ਮਨ ਨਾਲ ਸਿਮਰਨ, ਬਚਨਾਂ ਨਾਲ ਸਿਮਰਨ ਤੇ ਆਪਣੇ ਕਰਮ। ਮੂੰਹ ਨਾਲ ਜਿਹੜਾ ਅਸੀਂ ਅਸਲ ਵਿੱਚ ਸਮਝ ਬੈਠੇ ਹਾਂ ਤੇ ਸਾਰੇ ਕਰਦੇ ਹਾਂ, ਵਾਹਿਗੁਰੂ ਵਾਹਿਗੁਰੂ ਕਹਿੰਦੇ ਹਾਂ, ਇਹ ਹੈ ਬਚਨਾਂ ਦੇ ਨਾਲ। ਦੂਸਰਾ ਹੈ ਆਪਣੇ ਮਨ ਦੇ ਨਾਲ, ਜਿਵੇਂ ਚੱਲਦੇ ਫਿਰਦੇ, ਆਫਿਸ ਜਾਂਦੇ, ਪੌੜੀਆਂ ਉਤਰਦੇ, ਸੈਰ ਕਰਦੇ, ਕਾਰ ਤੋਂ ਉਤਰਦੇ, ਸਾਡੇ ਅੰਦਰ ਵਾਹਿਗੁਰੂ ਵਾਹਿਗੁਰੂ ਹੋਣਾ ਸ਼ੁਰੂ ਹੋ ਜਾਂਦਾ ਹੈ। ਕੋਈ ਵੀ ਆਪਣੇ ਰੂਟੀਨ ਕੰਮ ਕਰਦੇ ਹੋਏ ਵਾਹਿਗੁਰੂ ਚੇਤੇ ਆ ਜਾਂਦਾ ਹੈ ਅਤੇ ਮਨ ਨਾਲ ਸਿਮਰਨ ਕਰਨਾ ਵੀ। ਜਿਵੇਂ ਮੈਂ ਤੁਰ ਰਿਹਾ ਹਾਂ, ਕਦਮ ਦੇ ਨਾਲ ਇੱਕ ਇੱਕ ਸਟੈਪ ਚੁੱਕਦੇ ਹੋਏ ਵਾਹਿਗੁਰੂ ਕਰ ਰਿਹਾ ਹਾਂ ਅਤੇ ਫਿਰ ਇੱਕ ਅਵਸਥਾ ਆ ਜਾਂਦੀ ਹੈ ਕਿ ਮੈਂ ਨਹੀਂ ਉੱਦਮ ਕਰ ਰਿਹਾ, ਆਪੇ ਹੋ ਰਿਹਾ ਹੈ। ਪਹਿਲਾਂ ਸਿਮਰਨ ਬਚਨਾਂ ਨਾਲ, ਦੂਜਾ ਮਨ ਦੇ ਨਾਲ ਅਤੇ ਤੀਸਰਾ ਆਪਣੇ ਕਰਮਾਂ ਨਾਲ ਸਿਮਰਨ। ਕਿਵੇਂ ਹੋਏਗਾ ਕਰਮਾਂ ਨਾਲ ਸਿਮਰਨ? ਮੈਂ ਚੰਗੇ ਕੰਮ ਕਰ ਰਿਹਾ ਹਾਂ, ਜਿਵੇਂ ਮੈਂ ਡਾਕਟਰ ਹਾਂ, ਜੌਬ ਕਰਦਾ ਹਾਂ ਤਾਂ ਪੂਰੀ ਮਿਹਨਤ ਐਫਰਟਸ ਨਾਲ ਪੇਸ਼ੈਂਟ ਦੀ ਟੇਕ ਕੇਅਰ ਕਰ ਰਿਹਾ ਹਾਂ। ਜੇ ਟੀਚਰ ਹਾਂ ਤਾਂ ਮੈਂ ਆਪਣੀ ਕਲਾਸ ਨੂੰ ਟਾਈਮ ਨਾਲ ਪੜ੍ਹਾ ਰਿਹਾ ਹਾਂ, ਮਿਹਨਤ ਕਰਕੇ ਜਾ ਰਿਹਾ, ਮੈਂ ਡਿਊਟੀ ਕਰ ਰਿਹਾ ਅਤੇ ਪੂਰੇ ਸਮੇਂ ਨਾਲ ਮੈਂ ਆਪਣੀ ਜਿੰਨੀ ਤਨਖਾਹ ਲੈਂਦਾ ਉਸ ਤੋਂ ਵੱਧ ਉੱਥੇ ਦੇ ਰਿਹਾ ਹਾਂ। ਫਿਰ ਉਹ ਜੋ ਮੇਰਾ ਕਰਮ ਹੈ ਉਹ ਮੇਰਾ ਸਿਮਰਨ ਹੈ, ਕਮਾਈ ਕਰਨੀ ਉਹ ਮੈਂ ਕਰ ਰਿਹਾ ਹਾਂ। ਸਤਿ ਸ਼੍ਰੀ ਅਕਾਲ।